ਹੈਲੋ ਦੋਸਤੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ GURJANT KAKRALA। ਤੇ ਅੱਜ ਬਈ ਆਪਣਾ ਵੀਡੀਓ ਬਣਾਉਣ ਦਾ ਮਕਸਦ ਹੈ ਭਾਈ ਗੁਰਜੀਤ ਸਿੰਘ ਜੀ ਖਾਲਸਾ। ਅੱਜ ਮੈਂ ਸਵੇਰੇ ਉਹਨਾਂ ਦੀ ਇੱਕ ਵੀਡੀਓ ਦੇਖ ਰਿਹਾ ਸੀਗਾ, ਜਿਹਦੇ 'ਚ ਉਹਨਾਂ ਨੇ ਸ਼ਹੀਦ ਹੋਣ ਦਾ ਜਿਹੜਾ ਦਾਅਵਾ ਕੀਤਾ ਹੈ ਕਿ ਮੈਂ ਸ਼ਹਾਦਤ ਨੂੰ ਸ਼ਹਾਦਤ ਦਾ ਜਾਮ ਪੀਊਂਗਾ। ਤੇ ਸੋ ਵੀਰੇ, ਇਹ ਤੋਂ ਬਾਅਦ ਆਪਾਂ ਕਦੋਂ ਆਵਾਂਗੇ? ਉਹ ਕੋਈ ਆਪਣੇ ਪਰਸਨਲ ਕੰਮ ਵਾਸਤੇ ਨਹੀਂ ਬੈਠਾ ਹੈਗਾ, ਕੋਈ ਪੈਸਾ ਇਕੱਠਾ ਕਰਨ ਵਾਸਤੇ ਨਹੀਂ ਬੈਠਾ ਹੈਗਾ। ਸੋ ਆਪਾਂ ਆਪਣੀ ਜ਼ਮੀਰ ਇੰਨੀ ਮਰ ਗਈ ਕਿ ਆਪਾਂ ਉਹਦੇ ਲਈ ਉੱਥੇ ਜਾ ਵੀ ਨਹੀਂ ਸਕਦੇ ਤੇ ਆਪਾਂ ਇੱਕ ਇਕੱਠ ਨਹੀਂ ਕਰ ਸਕਦੇ। ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਕੱਲ੍ਹ ਤੱਕ ਕਿ ਅਸੀਂ ਤੁਹਾਡੇ ਨਾਲ ਆ, ਅੱਜ ਉਹ ਸਰਕਾਰਾਂ ਵੀ ਚੁੱਪ ਕਰ ਗਈਆਂ। ਮੇਰੀ ਸਰਕਾਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਸਿੱਖ ਕੌਮ ਨੂੰ ਹੀਰੇ ਬਹੁਤ ਮੁਸ਼ਕਲ ਮਿਲਦੇ ਨੇ, ਇਹੋ ਜਿਹੇ ਹੀਰੇ ਗਮਾਏ ਨਾ ਜਾਣ। ਉਹ ਵੀ ਕਿਸੇ ਮਾਂ ਦਾ ਪੁੱਤ ਹੈ, ਚਾਰ ਸੌ ਤੋਂ ਉੱਪਰ ਦਿਨ ਹੋ ਗਏ ਉਹਨੂੰ, ਉਹਨੇ ਤੱਤੀਆਂ ਠੰਡੀਆਂ ਜਿਹੜੀਆਂ ਰਾਤਾਂ ਨੇ ਉਹ ਉੱਪਰ ਬੈਠ ਕੇ ਕੱਟੀਆਂ ਨੇ। ਪਰ ਆਪਾਂ ਸਾਰੇ ਇੰਨੇ ਕੁ ਨਾ ਸ਼ੁਕਰੇ ਹੋ ਗਏ, ਇੰਨੇ ਕੁ ਨਾ ਸ਼ੁਕਰੇ ਹੋ ਗਏ ਕਿ ਆਪਾਂ ਆਪਣੀ ਰਜਾਈ ਛੱਡ ਕੇ ਉੱਥੇ ਨਹੀਂ ਪਹੁੰਚ ਸਕਦੇ। ਪਰ ਮੇਰੇ ਵੀਰੋ, ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਬਾਕੀ ਦੇ ਕੰਮ ਤਾਂ ਆਪਾਂ ਫੇਰ ਵੀ ਕਰ ਲਾਂਗੇ। ਆਪਾਂ ਇਕੱਲੇ ਸਿੱਖਾਂ ਦੀ ਗੱਲ ਨਹੀਂ ਕਰ ਸਕਦੇ, ਹਿੰਦ ਦੀ ਚਾਦਰ ਵੀ ਨੇ, ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਵਿੱਚ ਨਾਂ ਦਰਜ ਨੇ, ਜਿਨ੍ਹਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਉਹ ਹਿੰਦ ਦੀ ਚਾਦਰ ਵੀ ਨੇ। ਹਿੰਦੂਆਂ ਲਈ ਵੀ ਸ਼ਹਾਦਤਾਂ ਦਿੱਤੀਆਂ ਨੇ। ਸੋ ਉਹ ਕੋਈ ਇੱਕ ਧਰਮ ਲਈ ਨਹੀਂ ਬੈਠੇ, ਸਾਰੇ ਧਰਮਾਂ ਲਈ ਬੈਠੇ ਨੇ। ਹਿੰਦੂ, ਸਿੱਖ, ਮੁਸਲਮ, ਈਸਾਈ, ਸਾਰੇ ਧਰਮਾਂ ਦੀ ਰੱਖਿਆ ਵਾਸਤੇ ਉੱਪਰ ਬੈਠੇ ਨੇ ਕਿ ਕਿਸੇ ਧਰਮ ਦੀ ਬੇਅਦਬੀ ਨਾ ਹੋਵੇ। ਅੱਜ ਉਹਨਾਂ ਨੇ ਸ਼ਹਾਦਤ ਦੀ ਗੱਲ ਕੀਤੀ ਹੈ ਕਿ ਮੈਂ ਸ਼ਹਾਦਤ ਹਾਸਲ ਕਰ ਲੂੰਗਾ, ਪਰ ਮੇਰੇ ਵੀਰੋ, ਮੈਨੂੰ ਲੱਗਿਆ ਕਿ ਮੈਨੂੰ ਅੱਜ ਇਹਦੇ ਤੇ ਵੀਡੀਓ ਬਣਾਉਣੀ ਚਾਹੀਦੀ ਹੈ, ਕਿਉਂਕਿ ਉਹ ਵੀ ਇੱਕ ਮਾਂ ਦਾ ਪੁੱਤ ਹੈ। ਆਪਾਂ ਕਦੋਂ ਜਾਵਾਂਗੇ ਸਾਰੇ ਇਕੱਠੇ ਹੋ ਕੇ? ਫਿਰ ਮੰਨ ਲਓ ਮਰਿਆਂ ਤੇ ਮੇਲੇ ਲਾਉਣ ਦਾ ਕੋਈ ਫਾਇਦਾ ਨਹੀਂ, ਜੇ ਅੱਜ ਆਪਾਂ ਉਹਦੀ ਸੋਚ ਤੇ ਨਹੀਂ ਚੱਲ ਸਕਦੇ। ਉਹਦੀ ਸੋਚ ਚੰਗੀ ਹੈ, ਜੇ ਉਹ ਪਰਸਨਲ ਸੋਚ ਲੈ ਕੇ ਚੱਲਦਾ ਸ਼ਾਇਦ ਮੈਂ ਤੁਹਾਨੂੰ ਨਾ ਕਹਿੰਦਾ ਕਿ ਆਪਾਂ ਉਹਦੇ ਨਾਲ ਚੱਲੀਏ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਮੇਰੀ ਵੀਡੀਓ ਕਿਸੇ ਕਾਰਨ ਡਿਲੀਟ ਹੋ ਗਈ। ਤੇ ਹੁਣ ਵੀ ਮੈਂ ਮੈਂ ਇਹੀ ਬੇਨਤੀ ਕਰਦਾ ਕਿ ਹਿੰਦੂ, ਸਿੱਖ, ਮੁਸਲਮਾਨ ਆਪਾਂ ਇਹ ਚੀਜ਼ਾਂ 'ਚ ਨਾ ਪੈ ਕੇ ਆਪਾਂ ਇੱਕ ਇਨਸਾਨੀਅਤ ਦੇ ਫਰਜ਼ ਦੇ ਨਾਤੇ ਆਪਾਂ ਉੱਥੇ ਭਾਈ ਗੁਰਜੀਤ ਸਿੰਘ ਖਾਲਸਾ ਦੀ ਸੋਚ ਤੇ ਪਹਿਰਾ ਦਈਏ, ਸਰਕਾਰਾਂ ਤੇ ਦਬਾਅ ਬਣਾਈਏ ਕਿ ਇਹ ਜਿਹੜੇ ਕਾਨੂੰਨ ਨੇ ਇਹ ਜਲਦ ਤੋਂ ਜਲਦ ਬਣਨਾ ਚਾਹੀਦਾ ਹੈ। ਮਾਨ ਸਰਕਾਰ ਨੂੰ ਵੀ ਬੇਨਤੀ ਹੈ ਕਿ ਤੁਸੀਂ ਜੀ ਇਸ ਕਾਨੂੰਨ ਨੂੰ ਥੋੜ੍ਹਾ ਜਲਦੀ ਬਣਾਓ, ਤਾਂ ਕਿ ਜਿਹੜਾ ਭਾਈ ਗੁਰਜੀਤ ਸਿੰਘ ਖਾਲਸਾ ਉਹਦਾ ਪਰਿਵਾਰ ਵੀ ਉਹਦੀ ਉਡੀਕ ਕਰ ਰਿਹਾ ਹੈ। ਕਿਉਂਕਿ ਤੁਸੀਂ ਚੋਣਾਂ ਤੋਂ ਪਹਿਲਾਂ ਦਾਅਵੇ ਕੀਤੇ ਸੀਗੇ ਕਿ ਪਹਿਲਾਂ ਮੰਨ ਲਓ ਜਿਹੜੇ ਧਰਨਾਕਾਰੀ ਸੀਗੇ, ਪਹਿਲੀਆਂ ਸਰਕਾਰਾਂ ਨੇ ਉਹਨਾਂ ਦੀ ਸੁਣੀ ਨਹੀਂ, ਸੋ ਚਾਰ ਸੌ ਦਿਨ ਤੋਂ ਉੱਪਰ ਬੈਠੇ ਨੂੰ ਹੋ ਗਏ ਨੇ, ਅੱਜ ਸੁਣਵਾਈ ਇਹਨਾਂ ਦੀ ਵੀ ਨਹੀਂ ਹੋ ਰਹੀ ਹੈ। ਇਹ ਕੋਈ ਆਪਣੇ ਪਰਸਨਲ ਕੰਮ ਵਾਸਤੇ ਨਹੀਂ ਬੈਠੇ, ਇਹ ਸਿਰਫ ਇੱਕ ਧਰਮ ਦੀ ਰੱਖਿਆ ਵਾਸਤੇ ਬੈਠੇ ਨੇ।
ਸੋ ਵੀਰੇ, ਬਾਕੀ ਆਪਾਂ ਇਸ ਵਿਸ਼ੇ ਤੇ ਦੁਬਾਰਾ ਫਿਰ ਵੀਡੀਓ ਬਣਾਵਾਂਗੇ। ਅੱਜ ਇੰਨੀ ਕੁ ਵੀਡੀਓ ਪਾਈ ਹੈ ਮੈਂ ਕਿ ਵੀਰ ਬਣ ਕੇ ਹਨਾ ਆਪਾਂ ਆਪਣੀ ਡੀਪੀ ਹੈ ਜਿਹੜੀ ਉਹ ਭਾਈ ਗੁਰਜੀਤ ਸਿੰਘ ਖਾਲਸਾ ਦੀ ਲਾਈਏ, ਜਾਂ ਆਪਾਂ ਮੰਨ ਲਓ ਇਹਦਾ ਵਿਰੋਧ ਕਰੀਏ ਕਿ ਹਾਂ, ਜਿਹੜਿਆਂ ਨੇ ਬੰਦਿਆਂ ਨੇ ਬੇਅਦਬੀਆਂ ਕੀਤੀਆਂ ਨੇ ਉਹਨਾਂ ਦੇ ਖਿਲਾਫ ਸਖਤ ਕਾਨੂੰਨ ਹੋਣਾ ਚਾਹੀਦਾ ਹੈ। ਸੋ ਭਰਾਵੋ, ਨੈਕਸਟ ਵੀਡੀਓ ਆਪਾਂ ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। ਉਦੋਂ ਤੱਕ ਲਈ ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ।